ਹਾਂਜੀ, ਸਤਿ ਸ੍ਰੀ ਅਕਾਲ ਜੀ। Punjabi Cooking 1313। ਆਪਾਂ ਬਣਾਉਣ ਲੱਗੇ ਹਾਂ ਮੈਕਰੋਨੀ ਸੈਲਡ। ਇੱਕ ਆਪਾਂ ਕੌਲੀ ਲਈ ਆ ਮੈਕਰੋਨੀ ਦੀ, ਇੱਕ ਆਪਾਂ ਸੇਬ ਕੱਟ ਲਿਆ ਤੇ ਅੱਧਾ ਕੱਪ ਖੀਰਾ ਕੱਟਿਆ ਤੇ ਅੱਧਾ ਕੁ ਪਿਆਜ਼ ਤੇ ਥੋੜੇ ਜਿਹੇ ਹੈਗੇ ਨੇ ਆਪਣੇ ਮੈਂ ਗ੍ਰੇਪਸ ਕੱਟੇ ਨੇ। ਤੇ ਹੁਣ ਇਹਨਾਂ ਦੇ ਵਿੱਚ ਆਪਾਂ ਪਾਵਾਂਗੇ, ਜਦੋਂ ਪਹਿਲਾਂ ਆਪਾਂ ਇਹਨੂੰ ਉਬਾਲਾਂਗੇ। ਉਬਾਲਣ ਵਾਸਤੇ ਆਪਾਂ ਇਹਦੇ ਵਿੱਚ ਪਾਣੀ ਧਰ ਦਿੰਨੇ ਆ। 2 ਗਲਾਸ ਪਾਣੀ ਦੇ ਆਪਾਂ ਇਹਦੇ ਵਿੱਚ ਪਾ ਕੇ ਧਰ ਦਿੰਨੇ ਆ। ਤੋਂ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਮਿਓਨੀ ਇਹ ਤੇ ਇੱਕ ਪਾਵਾਂਗੇ ਆਪਾਂ ਕਾਲੀ ਮਿਰਚ। ਹਾਂਜੀ, ਮੈਕਰੋਨੀ ਆਪਣੀ ਉਬਲ ਗਈ ਆ ਤੇ ਆਪਾਂ ਇਸ ਤਰ੍ਹਾਂ ਇਹਨੂੰ ਭੰਨ ਕੇ ਦੇਖ ਲੈਣਾ ਤੇ ਐਂ ਟੁੱਟਦੀ ਆ ਇਹ। ਤੇ ਬਸ ਹੁਣ ਆਪਾਂ ਇਹਨੂੰ ਲਾਹ ਲਾਂਗੇ। ਹਾਂਜੀ, ਆਪਾਂ ਹੁਣ ਇਹਨੂੰ ਛਾਣ ਲੈਂਦੇ ਹਾਂ। ਹਾਂਜੀ, ਇਹਦੇ ਵਿੱਚ ਆਪਾਂ ਆਹ ਮੈਕਰੋਨੀ ਆਪਾਂ ਰੱਖ ਲਈ ਆ, ਪਾਣੀ ਦੇ ਵਿੱਚ ਦੀ ਇੱਕ ਵਾਰੀ ਵਾਸ਼ ਕਰ ਲਈ ਆ ਤੇ ਇਹ ਹਜੇ ਥੋੜੀ ਜਿਹੀ ਨੁੱਚੜਦੀ ਆ ਪਾਣੀ, ਤੇ ਆਪਾਂ ਓਨਾ ਚੱਕ ਪਾਉਂਦੇ ਆ ਖੀਰਾ, ਪਿਆਜ਼, ਤੇ ਸੇਬ। ਇਹ ਆਪਾਂ ਪਾ ਲੈਂਦੇ ਆ। ਕਾਲੀ ਮਿਰਚ ਇੰਨੀ ਕੁ ਆਪਾਂ ਕਾਲੀ ਮਿਰਚ ਪਾ ਲਾਂਗੇ। ਇੰਨਾ ਕੁ ਪਾਵਾਂਗੇ ਆਪਾਂ ਇਹਦੇ ਵਿੱਚ ਨਮਕ। ਉਸ ਤੋਂ ਬਾਅਦ ਫਿਰ ਆਪਾਂ ਮੈਕਰੋਨੀ ਪਾਵਾਂਗੇ, ਇਦੋਂ ਵੱਡੇ ਵਿੱਚ ਪਾ ਲਾਂਗੇ। ਪਾਵਾਂਗੇ ਹੁਣ ਮੈਕਰੋਨੀ। ਇਹਦਾ ਪਾਣੀ ਵਾਸ਼ ਹੋਇਆ ਸੀਗਾ ਜਿਹੜਾ, ਉਹ ਠੀਕ ਹੋ ਗਿਆ। ਹੁਣ ਇਹਦੇ ਵਿੱਚ ਹੀ ਆਪਾਂ ਸਾਰਾ ਆਹ ਜਿਹੜਾ ਰਲਾਇਆ ਸੀ ਮਿਰਚ ਤੇ ਨਮਕ, ਉਹ ਪਾ ਦੇਣਾ। ਇੱਕ ਕੜਛੀ ਆਪਾਂ ਪਾ ਕੇ ਦੇਖਦੇ ਹਾਂ, ਜੇ ਤਾਂ ਆਪਾਂ ਨੂੰ ਠੀਕ ਰਹੀ ਫਿਰ ਠੀਕ ਆ। ਇਸ ਤਰ੍ਹਾਂ ਆਪਾਂ ਇਹਨੂੰ ਰਲਾ ਲੈਣਾ ਸਾਰੇ ਨੂੰ। ਲਓ ਜੀ, ਜੇ ਤੁਹਾਨੂੰ ਮੇਰੀ ਰੈਸਪੀ ਚੰਗੀ ਲੱਗੀ ਤਾਂ ਮੈਨੂੰ ਤੁਸੀਂ ਸਬਸਕ੍ਰਾਈਬ ਕਰਿਓ, ਲਾਈਕ ਕਰਿਓ। Thank you ਜੀ।